ਮੁਰਦਾਬਾਦ, ਮੁਰਦਾਬਾਦ।
ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਸਰਕਾਰ ਦੇ ਪਿੱਠ ਥਾਪਣ ਵਾਲੇ ਘੜੰਮ ਚੌਧਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਨੂੰ ਪਿੰਡਾਂ 'ਚ ਸੱਦਣ ਵਾਲੇ ਘੜੰਮ ਚੌਧਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਨੂੰ ਪਿੰਡਾਂ 'ਚ ਪੈਰ ਨਹੀਂ ਧਰਨ ਦਿਆਂਗੇ,
ਨਹੀਂ ਧਰਨ ਦਿਆਂਗੇ, ਨਹੀਂ ਧਰਨ ਦਿਆਂਗੇ।
ਵੋਟਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਇਹਨਾਂ ਚਮਚਿਆਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੇ
ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਭਰਦੇ ਜਾਣੇ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਸੇ ਜਿੱਥੇ ਬੀਜੇਪੀ ਆਪਦਾ ਚੋਣ ਪ੍ਰਚਾਰ ਵਿੱਚ ਜੁਟੀ ਹੈ, ਤਾਂ ਉੱਥੇ ਪਾਸੇ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਵਿਰੋਧ ਵੱਲ ਜੁਟੇ ਹੋਏ ਨੇ। ਤਾਂ ਵਿਰੋਧ ਦੀਆਂ ਤਸਵੀਰਾਂ ਨੇ ਲੋਕ ਸਭਾ ਬਠਿੰਡਾ ਦੀਆਂ, ਜਿੱਥੇ ਕਿ ਜਿਹੜੇ ਕਿਸਾਨ ਆਗੂ ਨੇ ਉਹ ਵਿਰੋਧ ਦੇ ਵਿੱਚ ਜੁਟੇ ਹੋਏ ਨੇ। ਤਾਂ ਤਮਾਮ ਤਸਵੀਰਾਂ ਨੇ ਇਹ ਫੁੱਲੋਂ ਦੀਆਂ, ਫੁੱਲੋਂ ਮਿੱਟੀ ਦੀਆਂ ਤਸਵੀਰਾਂ ਨੇ ਲੋਕ ਸਭਾ ਬਠਿੰਡਾ ਦੀਆਂ, ਜਿੱਥੇ ਕਿ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਇੱਕ ਪਿੰਡ ਤੋਂ ਵਿਰੋਧ ਕਰਨ ਤੋਂ ਬਾਅਦ ਜੋ ਅਗਲੇ ਪਿੰਡ ਬੀਜੇਪੀ ਦਾ ਪ੍ਰੋਗਰਾਮ ਸੀ, ਤਾਂ ਉੱਥੇ ਵੀ ਕਿਸਾਨਾਂ ਦਾ ਵਿਰੋਧ ਜਿਹੜਾ ਜਾਰੀ ਹੈ। ਤਮਾਮ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੀਜੇਪੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਨਹੀਂ ਕਰਨ ਦੇਵਾਂਗੇ। ਤਾਂ ਇਹ ਤਸਵੀਰਾਂ ਨੇ ਫੁੱਲੋਂ ਮਿੱਠੀ ਦੀਆਂ, ਜਿੱਥੇ ਉਹਨਾਂ ਵੱਲੋਂ ਸਾਫ਼ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਜਿਹੜੇ ਘੜੰਮ ਚੌਧਰੀ ਜਿਹੜੇ ਇਹਨਾਂ ਦੇ ਘਰਾਂ ਦੇ ਵਿੱਚ ਪ੍ਰੋਗਰਾਮ ਕਰਵਾ ਰਹੇ ਨੇ, ਉਹਨਾਂ ਦੇ ਵੀ ਅਸੀਂ ਪ੍ਰੋਗਰਾਮ ਨਹੀਂ ਕਰਨ ਦੇਵਾਂਗੇ। ਤਾਂ ਉਹ ਕਿਸਾਨਾਂ ਨਾਲ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਕੀ ਕਹਿਣਾ ਉਹਨਾਂ ਦਾ। ਸਰ, ਕਿਸ ਤਰ੍ਹਾਂ ਦਾ ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਪ੍ਰੋਗਰਾਮ ਕਰਨ?
ਮੁਰਦਾਬਾਦ,
ਮੁਰਦਾਬਾਦ। ਦੇਖੋ, ਜੋ ਭਾਰਤ ਦੇ ਵਿੱਚ ਬੀਜੇਪੀ ਦੀ ਤਾਨਾਸ਼ਾਹੀ ਹਕੂਮਤ ਹੈ, ਉਹ ਲਗਾਤਾਰ ਜੋ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਉਹ ਆਪਦਾ ਪੰਜਾਬ ਦੇ ਵਿੱਚ ਪਿੰਡ-ਪਿੰਡ ਪ੍ਰਚਾਰ ਕਰ ਰਹੇ ਹੈਗੇ। ਉਧਰੋਂ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ ਵੀ ਇਹਨਾਂ ਦਾ ਸ਼ਾਂਤਮਈ ਕਾਲੀਆਂ ਝੰਡੀਆਂ ਦਿਖਾ ਕੇ ਰੋਸ ਪ੍ਰਗਟ ਕਰਨਾਗਾ। ਅਸੀਂ ਉਹ ਕਰਦੇ ਹਾਂ ਡੇਲੀ, ਪਰ ਇਹ ਜੋ ਬੀਜੇਪੀ ਸਰਕਾਰ ਆ, ਉਹ ਨਿੱਤ ਕਦੇ ਕਿਹੜੇ ਪਿੰਡ, ਕਦੇ ਕਿਹੜੇ ਪਿੰਡ ਆਉਂਦੇ ਆ। ਅਸੀਂ ਉਹ ਕੜਮ ਚੌਧਰੀਆਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਸਾਡਾ ਇਹ ਨੀਤੀਆਂ ਪਾਲਸੀਆਂ ਨਾਲ ਰੌਲਾ ਗਾ, ਵੀ ਤੁਸੀਂ ਇਹ ਬਾਜ ਆ ਜਾਓ ਇਹ ਚੀਜ਼ਾਂ ਤੋਂ, ਤੁਸੀਂ ਇਹਨਾਂ ਨੂੰ ਪਿੰਡਾਂ 'ਚ ਛੱਡਣੋਂ ਹਟ ਜਾਓ, ਕਿਉਂਕਿ ਜੇ ਉਹ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹਕੂਮਤ ਹੈ, ਤਾਂ ਜਿਹੜੇ ਉਹਨਾਂ ਨੂੰ ਸੱਦ, ਤੁਸੀਂ ਵੀ ਸਾਡੇ ਕਾਤਲ ਹੋ, ਅਸੀਂ ਤੁਹਾਡਾ ਵੀ ਵਿਰੋਧ ਕਰਾਂਗੇ। ਕਿਉਂਕਿ ਜੋ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ ਕਿ ਜਿੱਥੇ ਵੀ ਇਹ ਆਉਣਗੇ, ਜਦੋਂ ਵੀ ਇਹ ਆਉਣਗੇ, ਇਹਨਾਂ ਦਾ ਵਿਰੋਧ ਕੀਤਾ ਜਾਵੇਗਾ। ਕਿਉਂਕਿ ਜੋ ਸਾਡੇ ਹੁਣ ਕਿਸਾਨ ਤੇਰਾਂ ਫਰਵਰੀ ਨੂੰ ਦਿੱਲੀ ਜਾ ਰਹੇ ਸੀ, ਉਹਨਾਂ ਦੇ ਮੂਹਰੇ ਬੀਜੇਪੀ ਦੀ ਹਰਿਆਣਾ ਹਕੂਮਤ ਖੱਟੜ ਵੱਲੋਂ ਬੈਰੀਕੇਡ ਲਾਏ ਗਏ, ਕਿੱਲ ਲਾਏ ਗਏ, ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਉਹਨਾਂ ਨੂੰ ਰੋਕਿਆ ਗਿਆ। ਇੱਕ ਸ਼ੁਭਕਰਨ ਸਾਡਾ ਕਿਸਾਨ ਆ, ਉਹਨੂੰ ਸ਼ਹੀਦ ਕੀਤਾ ਗਿਆ। ਅਸੀਂ ਉਹ ਕਿਸਾਨ ਜਿਹੜਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਉੱਥੇ ਜਿਹੜੇ ਫੱਟੜ ਹੋਏ ਆ, ਅੱਖਾਂ ਚਲੀਆਂ ਗਈਆਂ, ਅਸੀਂ ਉਹ ਤੇ ਜਿਹੜੇ ਪਹਿਲਾਂ ਦਿੱਲੀ ਸਾਢੇ ਸੱਤ ਸੌ ਸ਼ਹੀਦ ਹੋਏ ਆ, ਅਸੀਂ ਉਹ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ ਵੀ ਜਦੋਂ ਤੁਸੀਂ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਨਹੀਂ ਵੜਨ ਦਿੰਦੇ, ਤਾਂ ਤੁਸੀਂ ਇਹ ਪਿੰਡਾਂ ਦੇ ਵਿੱਚ ਵੜਨ ਦੇ ਲਾਇਕ ਹੈ ਨਹੀਂਗੇ। ਜੇ ਦੂਜੇ ਪਾਸੇ ਜਿਹੜਾ ਅਜੇ ਮਿਸ਼ਰਾ ਟੈਨੀ ਹੈ, ਉਹਨੇ ਗੱਡੀ ਚੜਾ ਕੇ ਸਾਡੇ ਇੱਕ ਪੱਤਰਕਾਰ ਤੇ ਸਾਡੇ ਚਾਰ ਕਿਸਾਨ ਭਰਾਵਾਂ ਨੂੰ ਕਤਲ ਕੀਤਾ ਹੈ। ਉਹਨੂੰ ਬੀਜੇਪੀ ਨੇ ਟਿਕਟ ਦਿੱਤੀ ਹੈ। ਉਹ ਕਿਹੜੇ ਬੇਸ ਤੇ ਦਿੱਤੀ ਹੈ? ਕਿ ਇਹ ਸੰਵਿਧਾਨ ਹੈ? ਇੱਕ ਜਿਹੜਾ ਬ੍ਰਿਜ ਭੂਸ਼ਣ ਹੈ, ਸਾਡੇ ਜਿਹੜੀਆਂ ਪਹਿਲਵਾਨ ਭੈਣਾਂ ਸੀ ਉਹਨਾਂ ਦਾ ਸ਼ੋਸ਼ਣ ਕੀਤਾ ਇਹਨਾਂ ਨੇ। ਪਰ ਇੰਨਾ ਵੀ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਜ਼ਬਰਦਸਤ ਵਿਰੋਧ ਕਰਾਂਗੇ, ਨਾ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਪੈਰ ਨਹੀਂ ਧਰਨ ਦੇਵਾਂਗੇ।
ਔਰ ਇਹਨਾਂ ਨੂੰ ਪਿੰਡਾਂ ਦੇ ਵਿੱਚ ਪੈਰ ਨਹੀਂ ਧਰਨ ਦੇਵਾਂਗੇ। ਤਾਂ ਕੱਲੀ ਪਹਿਲਾਂ ਇੱਕ ਪਿੰਡ ਵਿਰੋਧ ਕੀਤਾ, ਹੁਣ ਦੂਜੇ ਪਿੰਡ ਫਿਰ ਵਿਰੋਧ ਹੈ। ਪਹਿਲਾਂ ਇੱਕ ਪਿੰਡ ਵਿਰੋਧ ਕੀਤਾ, ਹੁਣ ਦੂਜੇ ਪਿੰਡ ਫਿਰ ਵਿਰੋਧ ਕਰ।
ਇਹ ਜਿਹੜੇ ਵੀ ਪਿੰਡਾਂ ਦੇ ਵਿੱਚ ਜਾਣਗੇ, ਅਸੀਂ ਇਹਨਾਂ ਦੇ ਉੱਥੇ ਮਗਰ ਜਾਵਾਂਗੇ। ਸਾਨੂੰ ਜਿੱਥੋਂ ਤਾਈਂ ਇਹ ਆਪਦੇ ਪਿੱਛੇ ਤੋਰਨਗੇ, ਇਹਨਾਂ ਨੂੰ ਕਿਸੇ ਪਿੰਡ 'ਚ ਨਹੀਂ ਵੜਨ ਦਿੰਦੇ। ਜੇ ਇਹ ਘਰਾਂ ਦੇ ਵਿੱਚ ਜਾ ਕੇ ਆਪਦੀਆਂ ਮੀਟਿੰਗਾਂ ਕਰਦੇ ਆ, ਕਰੀ ਜਾਣ ਦਿਓ, ਕੋਈ ਗੱਲ ਨਹੀਂ। ਪਰ ਇਹ ਅਸੀਂ ਜਿਹੜੇ ਆ ਪਿੰਡਾਂ ਦੇ ਘੜੰਮ ਚੌਧਰੀ ਇਹਨਾਂ ਨੂੰ ਸਾਦੇ ਨਾ, ਅਸੀਂ ਉਹਨਾਂ ਨੂੰ ਵੀ ਪਹਿਲਾਂ ਤਾਂ ਅਸੀਂ ਭਾਈਚਾਰਕ ਤੌਰ ਤੇ ਆਂਹਦੇ ਸੀ, ਪਰ ਹੁਣ ਅਸੀਂ ਉਹਨਾਂ ਨੂੰ ਵਾਰਨਿੰਗ ਦਿੰਨੇ ਆ ਵੀ ਜਿਹੜੀ ਇਹ ਦੁਸ਼ਮਣ ਜਮਾਤ ਦੇ ਵਿੱਚ ਸਾਡੀ ਇਹ ਬੀਜੇਪੀ ਸਰਕਾਰ ਆਉਂਦੀ ਹੈ ਜਾਂ ਇਹਨਾਂ ਦੇ ਐਮਪੀ ਆਉਂਦੇ ਆ, ਤੇ ਉਸੇ ਨਿਗਾਹ ਨਾਲ ਹੀ ਹੁਣ ਸੋਨੂੰ ਵੇਖਿਆ ਜਾਊਗਾ। ਹੁਣ ਤੁਸੀਂ ਵੀ ਆਪਦੀਆਂ ਤਿਆਰੀਆਂ ਕਰ ਲਓ, ਹੋ ਸਕਦਾ ਤੁਹਾਡੇ ਵੀ ਕੱਲ ਨੂੰ ਘਰਾਂ ਦੇ ਮੂਹਰੇ ਆਉਣਾ ਪੈ ਜੇ। ਇਹਨਾਂ ਨੂੰ ਤੁਸੀਂ ਨਾ ਸੱਦੋ। ਸੜਕਾਂ ਤੇ ਕਿੱਲ ਲਾਉਂਦੇ ਆ ਇਹ ਜਦੋਂ ਕਿਸਾਨ ਦਿੱਲੀ ਜਾਂਦੇ ਨਾ, ਤੇ ਜਦੋਂ ਕਿਸਾਨ ਇਹਨਾਂ ਨੂੰ ਸਵਾਲ ਪੁੱਛਦੇ ਨਾ, ਤੇ ਉਦੋਂ ਇਹ ਆਹ ਬੈਰੀਕੇਡ ਲਾ ਕੇ ਤੇ ਆਪਦੇ ਪੁਲਿਸ ਨਾਲ ਸਾਨੂੰ ਰੋਕ ਲੈਂਦੇ ਨੇ।
ਕੀ ਲੱਗਦਾ ਹੈ, ਬੀਜੇਪੀ ਤਾਂ ਦਿੱਲੀ ਦੀ ਹੈ, ਪੰਜਾਬ ਦੀ ਪੁਲਿਸ ਕਿਉਂ ਸਖਤ ਹੋਈ ਹੈ? ਪੰਜਾਬ ਦੀ ਸਰਕਾਰ ਕਿਉਂ ਸਖਤ ਹੋਈ ਹੈ ਕਿਸਾਨਾਂ?
ਨਹੀਂ, ਇਹ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਵੀ ਦਿੱਲੀ ਦੀ ਹੈ। ਇਹ ਸਰਕਾਰ ਦਿੱਲੀ ਤੋਂ ਚੱਲਦੀ ਹੈ। ਭਗਵੰਤ ਮਾਨ ਨੇ ਪੁਲਿਸ ਨੂੰ ਖੁੱਲ੍ਹਾ ਛੱਡ ਰੱਖਿਆ ਹੈ ਵੀ ਤੁਸੀਂ ਇਹਨਾਂ ਦੇ ਬੀਜੇਪੀ ਵਾਲਿਆਂ ਦੇ ਪ੍ਰੋਗਰਾਮ ਕਰਾਓ। ਭਗਵੰਤ ਮਾਨ ਵੀ ਇਹਨਾਂ ਦੀ ਬੀਜੇਪੀ ਦੀ ਇੱਕ ਬੀ ਟੀਮ ਹੈ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਇਹਨਾਂ ਦੀ ਬੀ ਟੀਮ ਹੈ, ਪਰ ਅੱਜ ਇਹਨਾਂ ਦੇ ਚੋਣ ਪ੍ਰਚਾਰ ਖਾਤਰ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਹੈ। ਪਰ ਜੇ ਕਿਸੇ ਕਿਸਾਨ, ਕੋਈ ਕਿਸਾਨ ਜੇਲ੍ਹ ਦੇ ਅੰਦਰ ਹੋਵੇ ਤੇ ਉਹਨੇ ਆਪਦੀ ਕਣਕ ਵੱਢਣੀ ਹੋਵੇ, ਉਸ ਨੂੰ ਕਦੇ ਪੰਦਰਾਂ ਦਿਨਾਂ ਦੀ ਛੁੱਟੀ ਨਹੀਂ ਦਿੰਦੇ ਇਹ ਵੀ ਮੈਂ ਆਪਦੀ ਕਣਕ ਸਾਂਭ ਆਵਾਂ ਜਾਂ ਮੈਂ ਆਪਦਾ ਨਰਮਾ ਸਾਂਭ ਆਵਾਂ ਜਾਂ ਝੋਨਾ ਸਾਂਭ ਆਵਾਂ। ਇਹ ਲੀਡਰ ਸਭ ਰਲੇ ਮਿਲੇ ਨਾ, ਇਸ ਕਰਕੇ ਉਹਨੂੰ ਜ਼ਮਾਨਤ ਦਿੱਤੀ ਹੈ ਵੀ ਹੁਣ ਤੂੰ ਆਪਦਾ ਪ੍ਰਚਾਰ ਕਰ ਲੈ। ਪਰ ਆਮ ਕੈਦੀ ਨੂੰ ਕਿਸੇ ਨੂੰ ਇਹ ਜ਼ਮਾਨਤ ਉਹਦੇ ਕੰਮ ਖਾਤਰ ਕਿਉਂ ਨਹੀਂ ਦਿੰਦੇ? ਇਹਨਾਂ ਨੂੰ ਚੋਣ ਪ੍ਰਚਾਰ ਖਾਤਰ ਕਿਉਂ ਦਿੰਦੇ? ਸਭ ਬੀਜੇਪੀ ਦੀ ਬੀ ਟੀਮ, ਭਗਵੰਤ ਮਾਨ ਵੀ ਇਹਨਾਂ ਨਾਲ ਰਲਿਆ ਹੋਇਆ ਹੈ।
ਤਾਂ ਬਿਲਕੁਲ ਭਗਵੰਤ ਮਾਨ ਵੀ ਇਹਨਾਂ ਨਾਲ ਰਲਿਆ ਹੋਇਆ। ਤਾਂ ਜਿਹੜੇ ਉਗਰਾਹਾਂ ਜਥੇਬੰਦੀ ਤੋਂ ਹੈ ਸ਼ਰਮਾ ਜੀ, ਉਹਨਾਂ ਨਾਲ ਗੱਲ ਕਰਨ। ਸ਼ਰਮਾ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਪੰਜਾਬ ਪੁਲਿਸ ਸਖਤ ਹੋਈ ਹੈ, ਪਹਿਲਾਂ ਦਿੱਲੀ ਦੀ ਭਾਜਪਾ ਵਾਸਤੇ ਪੰਜਾਬ ਸਰਕਾਰ ਕਿਉਂ ਸਖਤ ਹੋਈ?
ਦੇਖੋ, ਜਿਹੜਾ ਪੰਜਾਬ ਪੁਲਿਸ ਦਾ ਇੱਥੇ ਲੱਗਣਾ ਹੈ, ਆਪਦੀ ਡਿਊਟੀ ਕਰ ਰਹੇ ਆ, ਕਿਉਂਕਿ ਇਹਨਾਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਹੁੰਦਾ ਹੈ। ਜਿਹੜਾ ਸਾਡਾ ਡਿਊਟੀ ਹੈ, ਉਹ ਅਸੀਂ ਭਾਜਪਾ ਦਾ ਵਿਰੋਧ ਕਰਨਾ ਹੀ ਕਰਨਾ ਹੈ, ਤੇ ਪਰ ਇਹਨਾਂ ਨੇ ਵੀ ਆਪਦਾ ਬਚਾਅ ਕਰਨਾ ਹੈਗਾ। ਜਿਹੜੀ ਭਾਜਪਾ ਨੂੰ ਲਿਆਉਣ ਵਾਲੇ ਇੱਥੇ ਘੜੰਮ ਚੌਧਰੀ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਪਿੰਡਾਂ ਦੇ ਵਿੱਚ ਇੱਕ ਵੱਡਾ ਪਾੜਾ ਖੜਾ ਨਾ ਕਰਨ, ਕਿਉਂਕਿ ਕਿਸਾਨ ਮਜ਼ਦੂਰ ਜਿਹੜੇ ਹੈ ਇੱਕ ਏਕਤਾ ਬਣਨੀ ਚਾਹੀਦੀ ਹੈ। ਪਿੰਡਾਂ ਦਾ ਜਿਹੜਾ ਭਾਈਚਾਰਾ ਨਹੀਂ ਟੁੱਟਣਾ ਚਾਹੀਦਾ। ਵੋਟਾਂ ਵਾਲੇ ਜਿਹੜੇ ਵੋਟਾਂ ਲੈ ਕੇ ਚਾਹੇ ਜਿੱਤਣ ਚਾਹੇ ਹਾਰਨ, ਇੱਥੇ ਇਹਨਾਂ ਦੇ ਇਹਦੇ ਇਸ ਦਰਵਾਜ਼ੇ 'ਚ ਇਸ ਗੁਰਪ੍ਰੀਤ ਮਲੂਕੇ ਨੇ ਮੁੜ ਕੇ ਨਹੀਂ ਆਉਣਾ, ਪਰ ਆਪਣੇ ਕਿਸਾਨ ਆ ਜਿਹੜੇ ਇੱਕ ਦੂਜੇ ਦੇ ਨਾਲ ਖੜਨਗੇ। ਜੇ ਅਸੀਂ ਜਿੱਥੇ ਵੀ ਭਾਜਪਾ ਜਾਊਗੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਉਹਨਾਂ ਨੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਏ ਹੈ, ਦਿੱਲੀ ਜਾਂਦੇ ਤੇ ਗੋਲੀਆਂ ਚਲਾਈਆਂ, ਅਥਰੂ ਗੈਸ ਛੱਡੇ ਹੈ, ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕੀਤਾ ਹੈ। ਇਸ ਲਈ ਅਸੀਂ ਜਿੱਥੇ ਵੀ ਜਾਣਗੇ ਉੱਥੇ ਦਾ ਡਟ ਕੇ ਵਿਰੋਧ ਕਰਾਂਗੇ।
ਗੁਰਪ੍ਰੀਤ ਮਲੂਕਾ ਕਹਿੰਦੇ ਨੇ ਮੈਂ ਬਠਿੰਡੇ ਨਹੀਂ ਰਹਿਣਾ, ਮੈਂ ਇੱਥੇ ਦਾ ਹੀ ਰਹਿਣ ਵਾਲਾ, ਮੈਂ ਕਿੱਥੇ ਜਾਣਾ।
ਇਹਨੇ ਬਠਿੰਡੇ ਕੀ ਰਹਿਣਾ? ਇਹ ਅਕਾਲੀਆਂ ਨਾਲ ਸੀ ਉਦੋਂ ਕਿਹੜਾ ਇੱਕ ਪਿੰਡਾਂ 'ਚ ਕਿੰਨਾ ਕੁ ਆਉਂਦਾ ਸੀਗਾ? ਉਦੋਂ ਇਹਨਾਂ ਨੇ ਲੁੱਟ ਦਾ ਮਾਲ ਬਣਾਇਆ, ਚਾਰ ਕਿੱਲਿਆਂ ਤੋਂ ਚਾਰ ਸੌ ਅੱਠ ਸੌ ਕਿੱਲਾ ਇਹਨਾਂ ਨੇ ਜ਼ਮੀਨ ਬਣਾਈ ਹੈ। ਕਿੱਥੇ ਇਹ ਬੱਸਾਂ ਦੇ ਵਿੱਚ ਹੋਕਰੇ ਮਾਰਦੇ ਸੀ, ਮਲੂਕਾ ਮਲੂਕਾ ਕਰਦੇ ਹੁੰਦੇ ਸੀ ਵੀ ਇੱਧਰ ਨੂੰ ਜਾਣਾ ਹੈ। ਇਹ ਅੱਜ ਇਹ ਐਡੇ ਮਤਲਬ ਸਰਮਾਏਦਾਰ ਪਾਰਟੀ ਬਣੀ ਹੋਈ ਹੈ। ਅੱਜ ਇਹ ਕਹਿੰਦੇ ਆ ਵੀ ਮੈਂ ਇੱਥੇ ਰਹਿਣਾ ਹੈ, ਮੈਂ ਕਿਸਾਨ ਹੈ, ਇਹ ਵੀ ਕਿਸਾਨ ਹੈ, ਇਹ ਕਿਸਾਨ ਨੇ ਦੂਜੀਆਂ ਪਾਰਟੀਆਂ ਛੱਡੇ ਹੋਏ ਹੈ। ਇਹ ਇਹਨਾਂ ਦੀ ਸੋਚ ਹੁੰਦੀ ਹੈ, ਜਦੋਂ ਵੀ ਇਹਨਾਂ ਦਾ ਕੋਈ ਵਿਰੋਧ ਕਰਦਾ ਹੈ ਉਹਦਾ ਦੂਜੀ ਪਾਰਟੀਆਂ ਦਾ ਨਾਂ ਲੈ ਕੇ ਪੱਲਾ ਝਾੜਦੇ ਆ।
ਤਾਂ ਬਿਲਕੁਲ ਦੂਜੀਆਂ ਪਾਰਟੀਆਂ ਨੂੰ ਲੈ ਕੇ ਇਹ ਪੱਲਾ ਝਾੜਦੇ ਨਜ਼ਰ ਆਉਂਦੇ ਆ। ਤਾਂ ਤਮਾਮ ਤਸਵੀਰਾਂ, ਉਧਰਲੇ ਪਾਸੇ ਜਿਹੜਾ ਕਾਫਲਾ ਉਹ ਨਜ਼ਰ ਆ ਰਿਹਾ ਹੈ, ਜਿਹੜਾ ਜਿਹੜਾ ਕਾਫਲਾ ਉਹ ਮਲੂਕਾ ਦਾ, ਤਾਂ ਬਿਲਕੁਲ ਮਲੂਕਾ ਦਾ ਕਾਫਲਾ ਜਿਹੜਾ ਇੱਥੇ ਪਹੁੰਚ ਚੁੱਕਿਆ। ਤਮਾਮ ਤਸਵੀਰਾਂ, ਇੱਕ ਪਾਸੇ ਕਿਸਾਨ ਵਿਰੋਧ ਕਰ ਰਹੇ ਨੇ, ਦੂਜੇ ਪਾਸੇ ਮਲੂਕਾ ਜਿਹੜਾ ਕਾਫਲਾ ਹੈ ਉਹ ਇੱਥੇ ਪਹੁੰਚ ਚੁੱਕਿਆ। ਤਾਂ ਦੇਖੋ ਕਿਸ ਤਰ੍ਹਾਂ ਕਾਲੇ ਝੰਡੇ ਤੇ ਤਸਵੀਰਾਂ ਦੀਆਂ ਇਹ ਤਸਵੀਰਾਂ ਨੇ। ਤਾਂ ਦੂਜੇ ਪਾਸੇ ਕਿਸਾਨ ਵਿਰੋਧ ਕਰ ਰਹੇ ਨੇ। ਤਮਾਮ ਤਸਵੀਰਾਂ, ਇਹ ਤਸਵੀਰਾਂ ਤੇ ਵੱਡਾ ਪੁਲਿਸ ਬਲ ਵੀ ਜਿਹੜਾ ਪੰਜਾਬ ਪੁਲਿਸ ਹੈ, ਬਠਿੰਡਾ ਪੁਲਿਸ ਹੈ, ਉਹ ਲਾਈ ਹੋਈ ਹੈ। ਤਾਂ ਤਮਾਮ ਇੱਥੇ ਐਸਪੀ ਸਮੇਤ ਜਿਹੜੇ ਡੀਐਸਪੀ ਮੌਜੂਦ ਨੇ। ਤਾਂ ਤਮਾਮ ਤਸਵੀਰਾਂ ਨੇ ਇਹ। ਤਾਂ ਕਿਸ ਤਰ੍ਹਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਤਾਂ ਇਧਰ ਜਿਹੜਾ ਲਗਾਤਾਰ ਵਿਰੋਧ ਦੀਆਂ ਤਸਵੀਰਾਂ ਤੇ ਦੂਜੇ ਪਾਸੇ ਕਾਫਲਾ ਆਉਂਦਾ ਹੋਇਆ। ਤਾਂ ਕੀ ਕਹਿਣਾ ਕਿਸਾਨਾਂ ਦਾ, ਤਾਂ ਤੁਸੀਂ ਸੁਣ ਹੀ ਲਿਆ ਹੋਣਾ। ਬਣੇ ਰਹੋ Punjab Haryana live ਨਾਲ।